ਲੁੱਟ ਖੋਹ ਤੇ ਮਾਮਲੇ ਤਾਂ ਆਏ ਦਿਨ ਇਸ ਕਦਰ ਵੱਧ ਗਏ ਨੇ ਕਿ ਇੰਜ ਲੱਗਦਾ ਹੈ ਕਿ ਇਹਨਾਂ ਚੋਰਾਂ ਬਦਮਾਸ਼ਾਂ ਨੂੰ ਤਾਂ ਕਿਸੇ ਦਾ ਖੌਫ ਨਹੀਂ ਹੈ। ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਲੁਧਿਆਣਾ ਦੇ ਵਿੱਚ ਲੋਕਾਂ ਨੇ ਬਾਈਕ ਚੋਰ ਨੂੰ ਕਾਬੂ ਕਰ ਲਿਆ ਤੇ ਇਸ ਦਾ ਜੰਮ ਕੇ ਕੁਟਾਪਾ ਵੀ ਚਾੜਿਆ। ਦਰਅਸਲ ਇਸ ਦੇ ਕੋਲੋਂ ਨਕਲੀ ਚਾਬੀ ਵੀ ਬਰਾਮਦ ਹੋਈ ਹੈ, ਜਿਸ ਦੇ ਨਾਲ ਇਹ ਵਾਹਨ ਸਟਾਰਟ ਕਰਕੇ ਰਫੂ ਚੱਕਰ ਹੋ ਜਾਂਦਾ ਸੀ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵੱਲੋਂ ਚੋਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਲੋਕਾਂ ਦੇ ਵੱਲੋਂ ਰੰਗੇ ਹੱਥੀਂ ਇਸ ਨੂੰ ਫੜ ਲਿਆ ਗਿਆ। ਦਰਅਸਲ ਇਹ ਦੋਸ਼ੀ ਪਾਰਕਿੰਗ ਦੇ ਵਿੱਚ ਖੜੀ ਇੱਕ ਮੋਟਰਸਾਈਕਲ ਨੂੰ ਚਾਬੀ ਲਗਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਸਟਾਰਟ ਕਰਨ ਲੱਗਦਾ ਹੈ ਤੇ ਉੱਥੇ ਲੋਕਾਂ ਦੀ ਨਜ਼ਰ ਇਸ ਤੇ ਪੈ ਜਾਂਦੀ ਹੈ। ਫਿਰ ਵੇਖੋ ਕਿਵੇਂ ਜੰਮ ਕੇ ਇਸ ਦਾ ਕਟਾਪਾ ਚਾੜਿਆ ਗਿਆ ਤੇ ਮੌਕੇ ਤੇ ਪੁਲਿਸ ਬੁਲਾ ਕੇ ਇਸ ਨੂੰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਕਰ ਇਸ ਗਿਰੋਹ ਦੇ ਨਾਲ ਕੋਈ ਹੋਰ ਵੀ ਜੁੜਿਆ ਹੋਇਆ ਹੈ ਤਾਂ ਉਸ ਤੇ ਵੀ ਕਾਰਵਾਈ ਹੋਵੇਗੀ। ਲੁੱਟ ਖੋਹ ਤੇ ਮਾਮਲੇ ਤਾਂ ਆਏ ਦਿਨ ਇਸ ਕਦਰ ਵੱਧ ਗਏ ਨੇ ਕਿ ਇੰਜ ਲੱਗਦਾ ਹੈ ਕਿ ਇਹਨਾਂ ਚੋਰਾਂ ਬਦਮਾਸ਼ਾਂ ਨੂੰ ਤਾਂ ਕਿਸੇ ਦਾ ਖੌਫ ਨਹੀਂ ਹੈ। ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਲੁਧਿਆਣਾ ਦੇ ਵਿੱਚ ਲੋਕਾਂ ਨੇ ਬਾਈਕ ਚੋਰ ਨੂੰ ਕਾਬੂ ਕਰ ਲਿਆ ਤੇ ਇਸ ਦਾ ਜੰਮ ਕੇ ਕੁਟਾਪਾ ਵੀ ਚਾੜਿਆ। ਦਰਅਸਲ ਇਸ ਦੇ ਕੋਲੋਂ ਨਕਲੀ ਚਾਬੀ ਵੀ ਬਰਾਮਦ ਹੋਈ ਹੈ, ਜਿਸ ਦੇ ਨਾਲ ਇਹ ਵਾਹਨ ਸਟਾਰਟ ਕਰਕੇ ਰਫੂ ਚੱਕਰ ਹੋ ਜਾਂਦਾ ਸੀ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵੱਲੋਂ ਚੋਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਲੋਕਾਂ ਦੇ ਵੱਲੋਂ ਰੰਗੇ ਹੱਥੀਂ ਇਸ ਨੂੰ ਫੜ ਲਿਆ ਗਿਆ। ਦਰਅਸਲ ਇਹ ਦੋਸ਼ੀ ਪਾਰਕਿੰਗ ਦੇ ਵਿੱਚ ਖੜੀ ਇੱਕ ਮੋਟਰਸਾਈਕਲ ਨੂੰ ਚਾਬੀ ਲਗਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਸਟਾਰਟ ਕਰਨ ਲੱਗਦਾ ਹੈ ਤੇ ਉੱਥੇ ਲੋਕਾਂ ਦੀ ਨਜ਼ਰ ਇਸ ਤੇ ਪੈ ਜਾਂਦੀ ਹੈ। ਫਿਰ ਵੇਖੋ ਕਿਵੇਂ ਜੰਮ ਕੇ ਇਸ ਦਾ ਕਟਾਪਾ ਚਾੜਿਆ ਗਿਆ ਤੇ ਮੌਕੇ ਤੇ ਪੁਲਿਸ ਬੁਲਾ ਕੇ ਇਸ ਨੂੰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਕਰ ਇਸ ਗਿਰੋਹ ਦੇ ਨਾਲ ਕੋਈ ਹੋਰ ਵੀ ਜੁੜਿਆ ਹੋਇਆ ਹੈ ਤਾਂ ਉਸ ਤੇ ਵੀ ਕਾਰਵਾਈ ਹੋਵੇਗੀ। ਲੁੱਟ ਖੋਹ ਤੇ ਮਾਮਲੇ ਤਾਂ ਆਏ ਦਿਨ ਇਸ ਕਦਰ ਵੱਧ ਗਏ ਨੇ ਕਿ ਇੰਜ ਲੱਗਦਾ ਹੈ ਕਿ ਇਹਨਾਂ ਚੋਰਾਂ ਬਦਮਾਸ਼ਾਂ ਨੂੰ ਤਾਂ ਕਿਸੇ ਦਾ ਖੌਫ ਨਹੀਂ ਹੈ। ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਲੁਧਿਆਣਾ ਦੇ ਵਿੱਚ ਲੋਕਾਂ ਨੇ ਬਾਈਕ ਚੋਰ ਨੂੰ ਕਾਬੂ ਕਰ ਲਿਆ ਤੇ ਇਸ ਦਾ ਜੰਮ ਕੇ ਕੁਟਾਪਾ ਵੀ ਚਾੜਿਆ। ਦਰਅਸਲ ਇਸ ਦੇ ਕੋਲੋਂ ਨਕਲੀ ਚਾਬੀ ਵੀ ਬਰਾਮਦ ਹੋਈ ਹੈ, ਜਿਸ ਦੇ ਨਾਲ ਇਹ ਵਾਹਨ ਸਟਾਰਟ ਕਰਕੇ ਰਫੂ ਚੱਕਰ ਹੋ ਜਾਂਦਾ ਸੀ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵੱਲੋਂ ਚੋਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਲੋਕਾਂ ਦੇ ਵੱਲੋਂ ਰੰਗੇ ਹੱਥੀਂ ਇਸ ਨੂੰ ਫੜ ਲਿਆ ਗਿਆ। ਦਰਅਸਲ ਇਹ ਦੋਸ਼ੀ ਪਾਰਕਿੰਗ ਦੇ ਵਿੱਚ ਖੜੀ ਇੱਕ ਮੋਟਰਸਾਈਕਲ ਨੂੰ ਚਾਬੀ ਲਗਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਸਟਾਰਟ ਕਰਨ ਲੱਗਦਾ ਹੈ ਤੇ ਉੱਥੇ ਲੋਕਾਂ ਦੀ ਨਜ਼ਰ ਇਸ ਤੇ ਪੈ ਜਾਂਦੀ ਹੈ। ਫਿਰ ਵੇਖੋ ਕਿਵੇਂ ਜੰਮ ਕੇ ਇਸ ਦਾ ਕਟਾਪਾ ਚਾੜਿਆ ਗਿਆ ਤੇ ਮੌਕੇ ਤੇ ਪੁਲਿਸ ਬੁਲਾ ਕੇ ਇਸ ਨੂੰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਕਰ ਇਸ ਗਿਰੋਹ ਦੇ ਨਾਲ ਕੋਈ ਹੋਰ ਵੀ ਜੁੜਿਆ ਹੋਇਆ ਹੈ ਤਾਂ ਉਸ ਤੇ ਵੀ ਕਾਰਵਾਈ ਹੋਵੇਗੀ। ਲੁੱਟ ਖੋਹ ਤੇ ਮਾਮਲੇ ਤਾਂ ਆਏ ਦਿਨ ਇਸ ਕਦਰ ਵੱਧ ਗਏ ਨੇ ਕਿ ਇੰਜ ਲੱਗਦਾ ਹੈ ਕਿ ਇਹਨਾਂ ਚੋਰਾਂ ਬਦਮਾਸ਼ਾਂ ਨੂੰ ਤਾਂ ਕਿਸੇ ਦਾ ਖੌਫ ਨਹੀਂ ਹੈ। ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਲੁਧਿਆਣਾ ਦੇ ਵਿੱਚ ਲੋਕਾਂ ਨੇ ਬਾਈਕ ਚੋਰ ਨੂੰ ਕਾਬੂ ਕਰ ਲਿਆ ਤੇ ਇਸ ਦਾ ਜੰਮ ਕੇ ਕੁਟਾਪਾ ਵੀ ਚਾੜਿਆ। ਦਰਅਸਲ ਇਸ ਦੇ ਕੋਲੋਂ ਨਕਲੀ ਚਾਬੀ ਵੀ ਬਰਾਮਦ ਹੋਈ ਹੈ, ਜਿਸ ਦੇ ਨਾਲ ਇਹ ਵਾਹਨ ਸਟਾਰਟ ਕਰਕੇ ਰਫੂ ਚੱਕਰ ਹੋ ਜਾਂਦਾ ਸੀ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵੱਲੋਂ ਚੋਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਲੋਕਾਂ ਦੇ ਵੱਲੋਂ ਰੰਗੇ ਹੱਥੀਂ ਇਸ ਨੂੰ ਫੜ ਲਿਆ ਗਿਆ। ਦਰਅਸਲ ਇਹ ਦੋਸ਼ੀ ਪਾਰਕਿੰਗ ਦੇ ਵਿੱਚ ਖੜੀ ਇੱਕ ਮੋਟਰਸਾਈਕਲ ਨੂੰ ਚਾਬੀ ਲਗਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਸਟਾਰਟ ਕਰਨ ਲੱਗਦਾ ਹੈ ਤੇ ਉੱਥੇ ਲੋਕਾਂ ਦੀ ਨਜ਼ਰ ਇਸ ਤੇ ਪੈ ਜਾਂਦੀ ਹੈ। ਫਿਰ ਵੇਖੋ ਕਿਵੇਂ ਜੰਮ ਕੇ ਇਸ ਦਾ ਕਟਾਪਾ ਚਾੜਿਆ ਗਿਆ ਤੇ ਮੌਕੇ ਤੇ ਪੁਲਿਸ ਬੁਲਾ ਕੇ ਇਸ ਨੂੰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਕਰ ਇਸ ਗਿਰੋਹ ਦੇ ਨਾਲ ਕੋਈ ਹੋਰ ਵੀ ਜੁੜਿਆ ਹੋਇਆ ਹੈ ਤਾਂ ਉਸ ਤੇ ਵੀ ਕਾਰਵਾਈ ਹੋਵੇਗੀ।